ਨਾਲ ਵਿਚਾਰ ਕਰਨ ਵਾਸਤੇ ਵੀ ਜਦ ਮਰਜ਼ੀ ਸਾਡੇ ਕੋਲ ਆ ਸਕਦੇ ਨੇ। ਸੋ ਚੇਅਰਮੈਨ ਨਵਜੋਤ ਜੀ ਵੀ ਸਾਡੇ ਕੋਲ ਪਹੁੰਚ ਚੁੱਕੇ, ਜਿਨ੍ਹਾਂ ਨੇ ਜਿਵੇਂ ਤੁਹਾਡਾ ਸੀਗਾ ਕਿ ਉਸ
ਜਿੱਦਾਂ ਮੈਂ ਪਹਿਲੇ ਦੱਸਿਆ, ਪਿਆਜ਼ 'ਚ ਪਹਿਲੇ ਸਾਡੇ ਦੋ ਨਾਮ ਆ। ਇਸ ਤਰ੍ਹਾਂ ਪਿਆਜ਼ ਦੂਜਾ ਨਾਮ ਦੀਪ ਸਿੰਘ ਕਹਿਰ ਪੁੱਤਰ ਬੂਟਾ ਸਿੰਘ, ਪਿੰਡ ਸੰਦੌੜ, ਜ਼ਿਲ੍ਹਾ ਮਲੇਰਕੋਟਲਾ। ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ। ਮੇਰੇ ਪਿੰਡ ਦੇ ਆ। ਇਸ ਤਰ੍ਹਾਂ ਲਸਣ ਵਿੱਚ ਦੂਜਾ ਨਾਮ ਰਾਜਵੀਰ ਸਿੰਘ ਪੁੱਤਰ ਬਲਜੀਤ ਸਿੰਘ, ਪਿੰਡ ਬਹਾਦਰਵਾਲਾ, ਅਬੋਹਰ। ਪਹਿਲਾ ਨਾਮ ਜਸਪਾਲ ਸਿੰਘ ਪੁੱਤਰ ਮੱਖਣ ਸਿੰਘ, ਪਿੰਡ ਲਹਿਰਾ ਬੇਗਾ, ਬਠਿੰਡਾ। ਪਹਿਲਾ ਨਾਮ ਸਤਵਿੰਦਰ ਸਿੰਘ ਪੁੱਤਰ ਤਰਸੇਮ ਸਿੰਘ, ਪਿੰਡ ਨੀਲਾ ਮਲੋਆ, ਹੁਸ਼ਿਆਰਪੁਰ। ਅਗਲੀ ਫਸਲ ਹੈ ਭਿੰਡੀ। ਇਸ ਪਹਿਲਾ ਨਾਮ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ, ਪਿੰਡ ਜਲਬੇੜੀ ਗਹਿਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਮਲਜੀਤ ਸਿੰਘ ਪੁੱਤਰ ਸੱਜਣ ਸਿੰਘ, ਪਿੰਡ ਰੌਣ ਕਾਲੀਆਂ, ਜ਼ਿਲ੍ਹਾ ਗੁਰਦਾਸਪੁਰ। ਅਗਲੀ ਫਸਲ ਸਬਜ਼ੀ ਮਿਰਚ। ਇਸ ਪਹਿਲਾ ਨਾਮ ਅਰਵਿੰਦਰ ਬੂਟਾ ਪੁੱਤਰ ਸੁਰਿੰਦਰ ਮੋਹਨ ਬੂਟਾ, ਪਿੰਡ ਮੋੜੀ ਖਾਂ ਖੇੜਾ, ਜ਼ਿਲ੍ਹਾ ਫਤਿਹਗੜ੍ਹ। ਇੱਕ ਇੱਕ
ਟੀਮ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆ ਜਾਣ ਤਾਂ ਕਿ ਕੰਗ ਸਾਹਿਬ ਦੇ ਨਾਲ ਤੁਹਾਡੀ ਫੋਟੋ ਅਸੀਂ ਕਰਾ ਸਕੀਏ। ਕੰਗ ਸਾਹਿਬ ਵਿਸ਼ੇਸ਼ ਤੌਰ ਤੇ ਤੁਹਾਨੂੰ ਸੁਣਨ ਵਾਸਤੇ ਇੱਥੇ ਆਏ, ਆ ਕੇ ਕੰਗ ਸਾਹਿਬ ਦੇ ਨਾਲ ਫੋਟੋ ਕਰਾਓ। ਸੋ ਇਹ ਕੰਗ ਸਾਹਿਬ ਉਹ ਕਿਤਾਬ ਹੈ, ਸੌ ਰੁਪਇਆ ਸਾਡੀ।
ਲਾਗਤ ਹੈ ਤੇ ਸੌ ਰੁਪਏ ਦੀ ਕਿਤਾਬ ਅਸੀਂ ਕਿਸਾਨਾਂ ਦੇ ਵਿੱਚ ਕਿਸਾਨਾਂ ਨੂੰ ਦਿੰਨੇ ਆ ਜਿਹਦੇ।
ਜੀਐਮ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਤੁਹਾਡਾ ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸਰ, ਸ਼ੁਕਰੀਆ ਸਰ। ਆਪ ਜੀ ਤੋਂ ਅਹ, ਕਿਸਾਨ ਮੇਲਾ ਜੋ ਆਪਣੇ ਲੁਧਿਆਣਾ ਪੀਏਯੂ ਦੇ ਵਿੱਚ ਅੱਜ ਲਾਸਟ ਦਿਨ ਹੈ ਜੀ, ਤੇ ਇਹਦੇ ਬਾਰੇ ਤੁਹਾਡੇ ਕੀਮਤੀ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ।
ਮੈਂ ਸਾਰਿਆਂ ਨਾਲੋਂ ਪਹਿਲੇ ਜੀ ਆਪਣੇ ਕਿਸਾਨ ਭਰਾਵਾਂ ਦਾ ਜੀ ਆਇਆਂ ਨੂੰ ਬੁਲਾਨਾ ਜੀ, ਸਤਿ ਸ੍ਰੀ ਅਕਾਲ ਬੁਲਾਨਾ ਸਭ ਨੂੰ। ਤੇ ਮੇਲਾ ਬਹੁਤ ਵਧੀਆ ਜੀ ਇਸ ਵਾਰੀ ਤੇ ਨਜ਼ਾਰਾ ਆ ਗਿਆ। ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਸੀਗਾ, ਸਾਨੂੰ ਲੱਗ ਰਿਹਾ ਵੀ ਸ਼ਾਇਦ ਮੁੱਲ- ਮੇਲੇ ਦੇ ਵਿੱਚ ਜਿਹੜਾ ਇਕੱਠ ਹੋਏਗਾ ਉਹ ਘਟ ਜਾਏਗਾ, ਲੇਕਿਨ ਪਹਿਲੇ ਦਿਨ ਹੀ ਸਾਨੂੰ ਲੱਗਦਾ ਕੱਲ ਬਾਈ ਤੋਂ ਪੱਚੀ ਹਜ਼ਾਰ ਜ਼ਿਮੀਂਦਾਰਾਂ ਨੇ, ਕਿਸਾਨ ਭਰਾਵਾਂ ਨੇ ਮੇਲੇ ਦੇ ਉੱਤੇ ਆ ਕੇ ਮੇਲੇ ਦੀ ਰੌਣਕ ਜਿਹੜੀ ਵਧਾਈ ਹੈ। ਅੱਜ ਵੀ ਮੇਲਾ ਬੜਾ ਵਧੀਆ ਚੱਲ ਰਿਹਾ ਹੈ। ਅੱਜ ਜਿਹੜਾ ਕਿ ਲਾਸਟ ਦਿਨ ਹੈ, ਪਰ ਅੱਜ ਮੈਨੂੰ ਲੱਗਦਾ ਵੀ ਦਸ ਹਜ਼ਾਰ ਦੇ ਘੱਟੋ ਘੱਟ ਆਪਣੇ ਕਿਸਾਨ ਭਰਾ ਅੱਜ ਮੇਲੇ 'ਤੇ ਆਣਗੇ। ਦੂਜਾ, ਮੇਲੇ ਦੇ ਵਿੱਚ ਜਿਹੜੀ ਸੋਨਾਲੀਕਾ ਅਸੀਂ ਅੱਜ ਨਵੀਂ ਚੀਜ਼ ਇੱਕ ਲੈ ਕੇ ਆਏ ਸੀਗੇ, ਉਹਦੇ ਬਾਰੇ ਦੱਸਣਾ ਚਾਹਾਂਗਾ ਵੀ ਅਸੀਂ ਸੱਠ ਫੋਰ ਵੀਲ ਡਰਾਈਵ ਦਾ ਟਰੈਕਟਰ ਜਿਹੜਾ ਕਿ ਅਸੀਂ ਇੱਕ ਨਵੀਂ ਰੂਪ, ਨਵੀਂ ਸ਼ਕਲ ਦੇ ਹਿਸਾਬ ਨਾਲ ਉਹਨੂੰ ਦੁਬਾਰਾ ਲਾਂਚ ਕੀਤਾ। ਸੰਤਾਲੀ ਸੌ ਬਾਰਾਂ ਸੀਸੀ ਦਾ ਇੰਡਸਟਰੀ ਦਾ ਸਾਰਿਆਂ ਨਾਲੋਂ ਵੱਡਾ ਇੰਜਨ ਅਸੀਂ ਪਾਇਆ ਇਹਦੇ ਵਿੱਚ, ਤੇ ਰੇਟ ਬਹੁਤ ਅਸੀਂ ਜਾਇਜ਼ ਹੋਰ ਵਧੀਆ ਤਰੀਕੇ ਨਾਲ ਕਰਕੇ ਜ਼ਿਮੀਂਦਾਰਾਂ ਨੂੰ ਦਿੱਤਾ, ਜਿਹਦਾ ਕਿ G S T ਘਟਾਉਣ ਤੋਂ ਬਾਅਦ ਤੇ ਪਹਿਲੇ ਡਿਸਕਾਊਂਟ ਤੋਂ ਬਾਅਦ ਅਸੀਂ ਅੱਠ ਲੱਖ ਸਤਾਵਨ ਹਜ਼ਾਰ ਨੌ ਸੌ ਰੁਪਏ ਦੇ ਵਿੱਚ ਸੱਠ ਹਾਰਸ ਪਾਵਰ ਦੀ ਕੈਟਾਗਰੀ ਵਾਲਾ ਟਰੈਕਟਰ ਫੋਰ ਵੀਲ ਡਰਾਈਵ ਦੇ ਵਿੱਚ ਸਾਰਿਆਂ ਨਾਲੋਂ ਵੱਡੇ ਇੰਜਨ ਦੇ ਵਿੱਚ ਅਸੀਂ ਕਿਸਾਨਾਂ ਨੂੰ ਦਿੱਤਾ, ਜਿਹੜਾ ਕਿਸਾਨ ਬੜਾ ਪਿਆਰ ਦੇ ਰਹੇ ਨੇ ਸਾਨੂੰ। ਔਰ ਬਹੁਤ ਹੀ ਘੱਟ ਦਿਨਾਂ ਦੇ ਵਿੱਚ ਅਸੀਂ ਹਜ਼ਾਰ ਟਰੈਕਟਰ ਵੇਚਤਾ ਜੀ। ਇਸ ਮਹੀਨੇ ਅਸੀਂ ਉਹਦੀ ਬੜੀ ਵਧੀਆ ਇੱਕ ਸੈਲੀਬ੍ਰੇਸ਼ਨ ਵੀ ਕੀਤੀ ਸੀ ਤੇ ਬੜਾ ਵਧੀਆ ਲੱਗ ਰਿਹਾ। ਅਸੀਂ ਅੱਠ ਟਰੈਕਟਰ ਹੋਰ ਲੈ ਕੇ ਆਏ ਹੋਏ ਹਾਂ, ਜਿਹਦੇ ਚ C R D S ਦੇ ਟਰੈਕਟਰ ਨੇ ਪਚੱਤਰ ਹਾਰਸ ਪਾਵਰ ਦੇ, ਪੈਂਹਠ ਹਾਰਸ ਪਾਵਰ ਦੇ ਤੇ ਪਚਪਨ ਹਾਰਸ ਪਾਵਰ ਦੇ ਵਿੱਚ ਨਾਨ C R D S ਦੇ ਟਰੈਕਟਰ, ਜਿਹੜੇ ਕਿ ਕਿਸਾਨਾਂ ਵਾਸਤੇ ਤਿੰਨ ਸਿਲੰਡਰ ਦੇ ਵਿੱਚ ਪੈਂਤੀ ਸੌ ਬੱਤੀ ਸੀਸੀ ਇੰਜਨ ਦੇ ਨਾਲ ਦਿੱਤੇ ਹੈ। ਛੋਟਾ ਟਰੈਕਟਰ ਅਸੀਂ ਲਗਾਇਆ, ਜਿਹਦੇ ਵਿੱਚ ਇੰਪੋਰਟਡ ਟਰੈਕਟਰ ਜਿਹੜਾ ਸਾਡਾ ਹੈਗਾ ਟਾਈਗਰ ਸ਼ੇਪ ਦੇ ਵਿੱਚ ਤੀਹ ਹਾਰਸ ਪਾਵਰ ਦਾ ਨੈਰੋ ਟਰੈਕਟਰ ਦੇ ਵਿੱਚ ਜਿਹੜਾ ਤਿੰਨ ਸਿਲੰਡਰ ਇੰਜਨ ਦਾ ਟਰੈਕਟਰ ਹੈ, ਉਹ ਵੀ ਟਰੈਕਟਰ ਅਸੀਂ ਇਹਦੇ ਵਿੱਚ ਡਿਸਪਲੇ ਕੀਤਾ। ਨਾਲ ਦੇ ਨਾਲ ਅਸੀਂ ਆਪਣੀ ਜਿਹੜੀ ਸਾਡੀ ਐਗਰੀਕਲਚਰ ਦੀ ਪੂਰੀ ਸ਼੍ਰੇਣੀ ਜਿਹੜੀ ਹੈਗੀ ਹੈ, ਉਹ ਅਸੀਂ ਲੈ ਕੇ ਆਏ ਹਾਂ ਕੰਪਲੀਟ ਸੋਲੂਸ਼ਨ ਦੇ ਰੂਪ ਵਿੱਚ, ਜਿਹਦੇ ਵਿੱਚ ਅਸੀਂ ਸੁਪਰ ਸੀਡਰ, ਰੋਟਾਵੇਟਰ, ਬੇਲਰ, ਹੋਰ ਬੜੀਆਂ ਮਲਚਰ, ਸਾਰੀਆਂ ਟੈਕਨੀਕ ਦੀ ਜਿਹੜੀ ਅਸੀਂ ਸਾਡੀ ਮਸ਼ੀਨਾਂ ਨੇ, ਉਹ ਵੀ ਸਾਨੂੰ ਕਿਸਾਨਾਂ ਨੂੰ ਦਿਖਾਉਣ ਦਾ ਮੌਕਾ ਮਿਲਿਆ ਤੇ ਬੜਾ ਵਧੀਆ ਲੱਗਾ ਜੀ। ਇਸ ਵਾਰੀ ਮੇਲਾ ਬਹੁਤ ਵਧੀਆ ਜਾ ਰਿਹਾ।
ਜੀਐਮ ਸਾਹਿਬ, ਅਸੀਂ ਤੁਹਾਨੂੰ ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਮੁਬਾਰਕਾਂ ਵੀ ਦਿੰਦੇ ਹਾਂ ਜੀ। ਜਿਵੇਂ ਕਿ ਤੁਸੀਂ ਦੱਸਿਆ ਕਿ ਸੋਨਾਲੀਕਾ ਵੱਲੋਂ ਜਿੱਥੇ ਵੱਡਾ ਫਰਜ਼ ਹਮੇਸ਼ਾ ਅਦਾ ਕੀਤਾ ਜਾਂਦਾ ਜੀ ਸਮਾਜ ਦੇ ਵਿੱਚ ਕਿਸਾਨੀ ਦੇ ਲਈ, ਅ, ਇਸ ਵਾਰ ਵੀ ਬਹੁਤ ਵਧੀਆ ਫਰਜ਼ ਜਿਹੜਾ ਅਦਾ ਕੀਤਾ ਗਿਆ। ਸਰ, ਤੁਸੀਂ ਕੋਈ ਲਾਸਟ 'ਚ ਮੈਸੇਜ ਕੀ ਸ਼ੇਅਰ ਕਰਨਾ ਚਾਹੋ?
ਜ਼ਰੂਰ ਜੀ, ਮੈਂ ਅ, ਤੁਹਾਡੇ ਥਰੂ ਇਹ ਮੈਸੇਜ ਦੇਣਾ ਚਾਹਾਂਗਾ ਪੰਜਾਬ ਦੇ ਆਪਣੇ ਕਿਸਾਨਾਂ ਨੂੰ ਤੇ ਜਿਹੜੀ ਯੁਵਾ ਪੀੜ੍ਹੀ ਅੱਗੇ ਆ ਰਹੀ ਹੈ ਵੀ ਆਪਣੀ ਕੰਪਨੀ ਪੰਜਾਬ ਦੀ ਕੰਪਨੀ ਹੈ, ਅਸੀਂ ਤੇ ਕਿਸਾਨਾਂ ਵਾਸਤੇ ਕਰ ਹੀ ਰਹੇ ਹਾਂ, ਪਰ ਜ਼ਿਮੀਂਦਾਰਾਂ ਨੂੰ ਵੀ ਥੋੜਾ ਜਿਹਾ ਮਤਲਬ ਆਪਣੇ ਐਨਵਾਇਰਮੈਂਟ ਨੂੰ ਦੇਖਦੇ ਹੋਏ ਨਵੇਂ ਟੈਕਨੀਕ ਦੇ ਟਰੈਕਟਰਾਂ ਨੂੰ ਅਪਣਾਉਣਾ ਚਾਹੀਦਾ। ਨਾਲ ਆਪਣੀ ਫਸਲ ਨੂੰ ਹੋਰ ਵਧੀਆ ਤਰੀਕੇ ਵਾਸਤੇ ਕਰਨ ਵਾਸਤੇ ਜਿਵੇਂ ਜਿਵੇਂ ਅਸੀਂ ਸਬਜ਼ੀਆਂ ਤੇ ਵੀ ਧਿਆਨ ਦਈਏ, ਫਲ ਫੁੱਲਾਂ ਤੇ ਵੀ ਧਿਆਨ ਦਈਏ, ਜਿਹੜੀ ਟ੍ਰੈਡੀਸ਼ਨਲ ਸਬਜ਼ ਆਪਣੀ ਫਸਲਾਂ ਲੱਗ ਰਹੀਆਂ ਉਹਦੇ ਵਿੱਚ ਕੁਝ ਨਵਾਂਪਨ ਲੈ ਕੇ ਸਾਡੀ ਅਗਰ ਯੁਵਾ ਪੀੜ੍ਹੀ ਆਂਦੀ ਹੈ ਤੇ ਪੰਜਾਬ ਦਾ ਨਾਮ ਅਸੀਂ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ ਤੇ ਦੇਸ਼ ਦੀ ਤਰੱਕੀ 'ਚ ਅਸੀਂ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਹਾਂ।
ਸਰ, ਕੀਮਤੀ ਸਮਾਂ ਔਰ ਕੀਮਤੀ ਵਿਚਾਰਾਂ ਲਈ ਤੁਹਾਡਾ ਸਰ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you ਜੀ।
ਭਾਜੀ, ਕਿਸਾਨ ਮੇਲਾ ਅ, ਦੋ ਹਜ਼ਾਰ ਪੱਚੀ ਅ, ਦਾ ਜੋ ਬਹੁਤ ਵੱਡੇ ਪੱਧਰ ਤੇ ਆਯੋਜਨ ਕੀਤਾ ਗਿਆ ਜੀ ਪੀਏਯੂ ਲੁਧਿਆਣਾ ਵਿਖੇ, ਅ, ਤੁਸੀਂ ਤੁਹਾਡੇ ਕੀਮਤੀ ਵਿਚਾਰ ਲੈਣਾ ਚਾਹੁੰਦੇ ਆ ਜੀ, ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ ਜੀ।
ਹਾਂ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਜਿਵੇਂ ਕਿ ਇਹਦੇ ਉੱਤੇ ਗੱਲ ਕਰਨਾ ਚਾਹਾਂਗਾ, ਜਿਹੜੇ ਕਿਸਾਨ ਮੇਲਾ ਛੱਬੀ ਅਤੇ ਸਤਾਈ ਤਰੀਕ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੁਆਰਾ ਕਰਾਇਆ ਜਾ ਰਿਹਾ ਹੈ ਤੇ ਅੱਜ ਇਸ ਅ, ਯ- ਕਿਸਾਨ ਮੇਲੇ ਦੀ ਸਮਾਪਤੀ ਹੈ ਤੇ ਦੋ ਦਿਨ ਦਾ ਇਹ ਮੇਲਾ ਸੀ ਤੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਮੈਨੇਜ ਕੀਤਾ ਗਿਆ ਤੇ ਜ਼ਿਮੀਂਦਾਰ ਭਰਾਵਾਂ ਨੇ ਵੀ ਟੈਕਨੋਲੋਜੀ ਨੂੰ, ਤਕਨੀਕ ਨੂੰ ਅਪਣਾਇਆ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਨੇ ਸਟਾਲ ਵਿਜ਼ਿਟ ਕੀਤੇ ਤੇ ਸਕੋਟ ਕੁਬੋਟਾ ਕੰਪਨੀ ਵੱਲੋਂ ਜਿਵੇਂ ਕਿ ਪਾਰਟਿਸਿਪੇਟ ਕੀਤਾ ਗਿਆ ਸੀਗਾ ਤੇ ਇਸ ਸਟਾਲ ਤੇ ਕਈ ਜ਼ਿਮੀਂਦਾਰ ਭਰਾਵਾਂ ਨੇ ਵਿਜ਼ਿਟ ਕੀਤਾ ਤੇ ਕੰਪਨੀ ਦੁਆਰਾ ਜਿੱਦਾਂ ਕਿ ਪ੍ਰੋਡਕਟ ਲਾਂਚ ਕੀਤਾ, ਇੱਕ ਐਮਯੂ ਸੀਰੀਜ਼ ਦੇ ਵਿੱਚ ਪੰਪਾ ਲਿਫਟ ਦੇ ਨਾਲ ਕੰਪਨੀ ਨੇ, ਕੁਬੋਟਾ ਕੰਪਨੀ ਨੇ ਪ੍ਰੋਡਕਟ ਲਾਂਚ ਕੀਤਾ। ਜ਼ਿਮੀਂਦਾਰ ਭਰਾਵਾਂ ਨੇ ਉਸ ਟੈਕਨੋਲੋਜੀ ਨੂੰ ਬਹੁਤ ਅਪਣਾਇਆ ਤੇ ਨਾਲ ਨਾਲ ਕੰਪਨੀ ਦੁਆਰਾ ਜਿੱਦਾਂ ਕਿ ਪੈਡੀ ਟਰਾਂਸਪਲਾਂਟਰ, ਹਾਰਵੈਸਟਰ ਵੀ ਇਸ ਐਗਜ਼ੀਬਿਸ਼ਨ ਦੇ ਵਿੱਚ ਇੰਸਟਾਲ ਕੀਤੇ ਗਏ, ਲਗਾਏ ਗਏ ਨੇ। ਤੇ ਮੇਰਾ ਤਾਂ ਇਹੀ ਹੈ ਕਿ ਕੁਬੋਟਾ ਕੰਪਨੀ ਜਿਹੜੀ ਕਿ ਸ਼ੁਰੂ ਤੋਂ ਹੀ ਇੱਕ ਤਕਨੀਕੀ ਤੌਰ ਤੇ, ਟੈਕਨੋਲੋਜੀ ਦੇ ਤੌਰ ਤੇ ਜਾਣੀ ਜਾਂਦੀ ਹੈ, ਜਾਪਾਨ ਬੇਸਡ ਕੰਪਨੀ ਹੈ ਤੇ ਕੰਪਨੀ ਦੀ ਜਿਹੜੀ ਜੜ੍ਹਾਂ ਬਹੁਤ ਮਜ਼ਬੂਤ ਹੈ ਤੇ ਕੰਪਨੀ ਕੁਬੋਟਾ ਕੰਪਨੀ ਅਠਾਰਾਂ ਸੌ ਨੱਬੇ ਦੇ ਵਿੱਚ ਓਸਾਕਾ ਜਾਪਾਨ ਦੇ ਵਿੱਚ ਇਸਟੈਬਲਿਸ਼ ਹੋਈ ਹੈ। ਅੱਜ ਪੂਰੇ ਵਰਲਡ ਦੇ ਵਿੱਚ, ਵਰਲਡ ਵਾਈਡ ਕੁਬੋਟਾ ਕੰਪਨੀ ਆਪਣਾ ਬਿਜ਼ਨਸ ਚਲਾ ਰਹੀ ਹੈ ਤੇ ਪ- ਇੰਡੀਆ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਕੁਬੋਟਾ ਕੰਪਨੀ ਦੁਆਰਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ।
ਵਧੀਆ ਸੇਵਾਵਾਂ ਜਾਣੀ ਕਿਸਾਨਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ ਜੀ।
ਹਾਂਜੀ, ਬਿਲਕੁਲ ਬਿਲਕੁਲ।
ਭਾਜੀ, ਅ, ਅ, ਕੋਈ ਮੈਸੇਜ ਸ਼ੇਅਰ ਕਰਨਾ ਚਾਹੁੰਦੇ ਤੁਸੀਂ ਜੀ ਕਿਸਾਨ ਵੀਰਾਂ ਦੇ ਬਾਰੇ ਚ, ਹੋਰ ਕੁਝ ਖਾਸ ਕਹਿਣਾ ਚਾਹੁੰਦੇ ਜੀ?
ਸਰ, ਮੈਂ ਇਹਦੇ 'ਚ ਇਹੀ ਗੱਲ ਕਹਿਣਾ ਚਾਹਾਂਗਾ, ਜਿਵੇਂ ਕਿ ਪੰਜਾਬ ਐਗਰੀਕਲਚਰ ਜਿਹੜੀ ਯੂਨੀਵਰਸਿਟੀ ਹੈ, ਇਸ ਦਾ ਐਗਜ਼ੀਬਿਸ਼ਨ ਹੈ। ਜੇ ਆਪਾਂ ਗੱਲ ਕਰੀਏ ਇੰਡੀਆ ਦੇ ਵਿੱਚ ਜਿਹੜੇ ਟੌਪ ਐਗਜ਼ੀਬਿਸ਼ਨ ਲੱਗਦੇ ਆ, ਉਹਨਾਂ ਵਿੱਚੋਂ ਇੱਕ ਐਗਜ਼ੀਬਿਸ਼ਨ ਜਿਹੜਾ ਆਪਣਾ ਲੁਧਿਆਣਾ ਯੂਨੀਵਰਸਿਟੀ ਦਾ ਹੁੰਦਾ ਹੈ ਤੇ ਇੱਥੇ ਜਿਹੜੇ ਕਿ ਜ਼ਿਮੀਂਦਾਰ ਭਰਾ ਆਉਂਦੇ ਨੇ, ਹੈ ਨਾ, ਤੇ ਵੱਖ-ਵੱਖ ਕੰਪਨੀਆਂ ਦੁਆਰਾ ਇੱਥੇ ਸਟਾਲ ਲਗਾਏ ਜਾਂਦੇ ਨੇ। ਤੇ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹੀ ਕਹਿਣਾ ਕਿ ਜਿਹੜੀ ਅੱਜ ਖੇਤੀਬਾੜੀ ਹੈ, ਉਸ ਨੂੰ ਹੋਰ ਨਵੇਂ ਤਰੀਕੇ ਦੇ ਨਾਲ, ਨਵੀਂ ਟੈਕਨੋਲੋਜੀ ਦੇ ਨਾਲ ਆਪਾਂ ਅਪਣਾਈਏ ਤੇ ਆਪਣੀ ਜਿਹੜੀ ਪ੍ਰੋਡਕਸ਼ਨਸ ਹੈ, ਹੈ ਨਾ, ਦਿਨ ਦੁੱਗਣੀ ਰਾਤ ਚੌਗੁਣੀ ਆਪਾਂ ਤਰੱਕੀ ਕਰੀਏ ਆਪਣੀ ਖੇਤੀਬਾੜੀ ਦੇ ਵਿੱਚ ਵੀ। ਤੇ ਨਾਲ ਹੀ ਮੈਂ ਗੱਲ ਕਰਾਂ, ਜਿਵੇਂ ਕਿ ਅਸੀਂ ਹਰ ਸਾਲ ਇੱਥੇ ਪਾਰਟੀਸਪੇਟ ਕਰਦੇ ਹਾਂ ਤੇ ਪੰਜਾਬ ਦਾ ਜਿਹੜਾ ਜ਼ਿਮੀਂਦਾਰ ਭਰਾ ਹੈ, ਉਹ ਬਹੁਤ ਹੀ ਇੱਕ ਐਜੂਕੇਟਡ ਹੈ ਕਿ ਪੰਜਾਬ, ਆਲ ਇੰਡੀਆ ਦੇ ਵਿੱਚ ਜੇ ਪੰਜਾਬ ਦੀ ਗੱਲ ਕਰੀਏ, ਜ਼ਿਮੀਂਦਾਰ ਭਰਾ ਬਹੁਤ ਐਜੂਕੇਟਡ ਹੈ। ਉਹ ਸਾਨੂੰ ਕਈ ਵਾਰ ਇੰਨੀ ਵਧੀਆ ਫੀਡਬੈਕ ਦਿੰਦੇ ਨੇ, ਉਹਨਾਂ ਦੇ ਤੌਰ ਤੇ, ਫੀਡਬੈਕ ਦੇ ਤੌਰ ਤੇ ਅਸੀਂ ਫਿਰ ਇਹ ਪ੍ਰੋਡਕਟ ਦੇ ਵਿੱਚ ਵੀ ਇੰਪਰੂਵਮੈਂਟ ਕਰਦੇ ਨੇ। ਤੇ ਮੈਂ ਇਹੀ ਕਹਿੰਦਾ ਕਿ ਇਸ ਯੂਨੀਵਰਸਿਟੀ ਦਾ ਜੋ ਵੀ ਮੇਲਾ ਲਗਾਇਆ ਜਾਂਦਾ ਹੈ ਤੇ ਹਰ ਸਾਲ ਤੁਸੀਂ ਵਿਜ਼ਿਟ ਕਰੋ, ਜੋ ਨਵੀਂ ਤਕਨੀਕਾਂ ਕੰਪਨੀਆਂ ਦੁਆਰਾ ਲੈ ਕੇ ਆਉਂਦੀਆਂ ਨੇ ਅਸੀਂ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੂੰ ਤਕਨੀਕਾਂ ਨੂੰ ਤੁਸੀਂ ਅਪਣਾਓ ਤੇ ਅੱਗੇ ਵਧੋ।
ਅ, ਵੀਰ ਜੀ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ ਜੀ।
ਸਾਰੇ ਕਿਸਾਨ ਵੀਰਾਂ ਨੂੰ ਤੇ ਸਾਰੀ ਪਬਲਿਕ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਜਿਹੜਾ ਪੀਏਯੂ ਦਾ ਕਿਸਾਨ ਮੇਲਾ ਹਰ ਸਾਲ ਇੱਥੇ ਲੱਗਦਾ, ਇੱਥੋਂ ਅਹ, ਇੱਥੇ ਆਪਣੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਹੋਰ ਸਟੇਟਾਂ ਦੇ ਵੀ ਕਿਸਾਨ ਵੀਰ ਹੁੰਮ ਹੁਮਾ ਕੇ ਪਹੁੰਚਦੇ ਨੇਗੇ ਤੇ ਸਾਨੂੰ ਵੀ ਉਹਨਾਂ ਦਾ ਪਿਆਰ ਮਿਲਦਾ ਗਾ। ਤੇ ਉਹ ਇੱਥੇ ਆ ਕੇ ਵੈਸੇ ਜਦੋਂ ਆਉਂਦੇ ਆ ਤਾਂ ਨਵੀਂ ਟੈਕਨੋਲੋਜੀ ਬਾਰੇ ਉਹਨਾਂ ਨੂੰ ਪਤਾ ਲੱਗਦਾ, ਕੋਈ ਮਸ਼ੀਨਰੀ ਵਿੱਚ ਕੋਈ ਚੇਂਜ ਹੋਇਆ ਉਹ ਚੀਜ਼ ਉਹਨਾਂ ਨੂੰ ਪਤਾ ਲੱਗਦੀ ਆ, ਜਾਂ ਫਿਰ ਕੋਈ ਨਵੀਂ ਮਸ਼ੀਨ ਆਈ ਆ ਉਹ ਉਹਨਾਂ ਨੂੰ ਇੱਥੇ ਪਤਾ ਲੱਗਦੀ ਆ।
ਆਹੋ, ਜਿਹੜੇ ਡੱਬੇ ਜਿਹੇ ਬਣਾਉਂਦੀ ਹੁੰਦੀ ਆ। ਅੱਛਾ, ਇਹ ਇਕੱਠੇ ਕਰ ਉਹ ਕੀ ਆ, ਕੰਬਾਈਨ ਹੀ ਆ ਉਹਦਾ।
ਬਾਕੀ ਵੈਸੇ ਕਿਸਾਨ ਵੀਰ ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਨੇਗੇ ਤੇ ਉਹ ਆਪ ਦੀ ਸਾਨੂੰ ਸਲਾਹ ਜੋ ਸੁਝਾਅ ਦਿੰਦੇ ਆ, ਅਸੀਂ ਉਹਦੇ ਹਿਸਾਬ ਨਾਲ ਵੀ ਫਿਰ ਮਤਲਬ ਆਪਣੇ ਪ੍ਰੋਡਕਟ ਦੇ ਵਿੱਚ ਚੇਂਜਸ ਕਰਦੇ ਆ। ਉਹਨਾਂ ਦੀ ਵੀ ਅਸੀਂ ਜੋ ਉਹਨਾਂ ਦੀਆਂ ਫੀਡਬੈਕ ਹੁੰਦੀ ਆ ਉਹ ਵੀ ਅਸੀਂ ਕਬੂਲ ਕਰਦੇ ਆ। ਤੇ ਬਾਕੀ ਇਹ ਕਿਸਾਨ ਮੇਲਾ ਜਿਹੜਾ ਲੱਗਦਾ ਗਾ, ਮ- ਮੈਨੂੰ ਇਹ ਲੱਗਦਾ ਵੀ ਇਹਦੇ ਨਾਲ ਫਾਰਮਰਸ ਨੂੰ ਵੀ ਕਾਫੀ ਹੈਲਪ ਮਿਲਦੀ ਆ ਤੇ ਜਿਹੜੀਆਂ ਕੰਪਨੀਆਂ ਨੇ ਮਸ਼ੀਨਾਂ ਬਣਾਉਂਦੀਆਂ ਨੇ ਉਹਨਾਂ ਨੂੰ ਵੀ ਕਾਫੀ ਹੈਲਪ ਮਿਲਦੀ ਆ। ਤੇ ਇੱਥੇ ਦਾ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਆ ਉਹ ਵੀ ਇੱਥੇ ਚਲੋ ਵਧੀਆ ਉਹਨਾਂ ਦਾ ਸਹਿਯੋਗ ਆ, ਵਧੀਆ ਸਪੋਰਟ ਕਰਦੇ ਆ, ਵਧੀਆ ਫੈਸਿਲਿਟੀ ਦਿੰਦੇ ਆ।
ਤੇ ਲਓ ਜੀ, ਇੱਧਰ ਜਿਹੜਾ ਸੈਟਅਪ ਲੱਗਿਆ, ਤੇ ਲਓ ਜੀ, ਇੱਧਰ ਜਿਹੜਾ ਸੈਟਅਪ ਲੱਗਿਆ ਹੋਇਆ।
ਕਿਸਾਨ ਵੀਰਾਂ ਵਾਸਤੇ ਕੋਈ ਮੈਸੇਜ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਜੀ?
ਹਾਂਜੀ, ਕਿਸਾਨ ਵੀਰਾਂ ਵਾਸਤੇ ਮੈਂ ਇਹੀ ਮੈਸੇਜ ਸ਼ੇਅਰ ਕਰੂੰਗਾ ਕਿ ਪੀਏਯੂ ਜੋ ਵੈਸੇ ਕਈ ਸਾਲਾਂ ਤੋਂ ਅਹ, ਇਹ ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਆ ਤੇ ਇਹ ਚੀਜ਼ਾਂ ਕਈ ਇਹੋ ਜਿਹੀਆਂ ਇਹਨਾਂ ਦੇ ਟੈਕਨੋਲੋਜੀਜ਼ ਹੈਗੀਆਂ ਵੀ ਜਿਹਦੇ ਨਾਲ ਆਪਾਂ ਵਾਤਾਵਰਨ ਦੀ ਸਾਂਭ ਸੰਭਾਲ ਕਰ ਸਕਦੇ ਆ। ਪਾਣੀ ਦਾ ਜਿਹੜਾ ਆਪਣਾ ਲੈਵਲ ਉਹਦੇ ਵਿੱਚ ਮਿੱਟੀ ਦੇ ਵਿੱਚ ਮਿਕਸ ਕਰ ਦਿੰਦਾ, ਜੇ ਖਾਦ ਦਾ ਕੰਮ ਕਰਦੀ ਆ। ਆਪਾਂ ਇਹ ਅੱਗ ਮਤਲਬ ਲਾਉਣੀ ਇਹਨੂੰ ਛੱਡ ਸਕਦੇ ਆ ਪਰਾਲੀ ਨੂੰ, ਜੇ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰੀਏ।
ਮਾਲਵਾ ਪੁਆਇੰਟ।
ਤੇ ਕਿਸਾਨ ਵੀਰ ਸੁਪਰ ਸੀਡਰ ਦੀ ਵਰਤੋਂ ਕਰਨ ਤੇ ਬਾਕੀ ਹੋਰ ਜਿਹੜੇ ਪੀਏਯੂ ਦੇ ਟੈਕਨੋਲੋਜੀ ਵਾਲੇ ਪ੍ਰੋਡਕਟ ਨੇਗੇ, ਜੇ ਉਹਨਾਂ ਮੁਤਾਬਕ ਚੱਲਣਗੇ ਤਾਂ ਆਪਾਂ ਵਾਤਾਵਰਨ ਨੂੰ ਸਾਂਭ ਸਕਦੇ ਹਾਂ।
ਭਾਜੀ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ
Thank you, thank you.
ਜ਼ਿਲ੍ਹਾ ਬਰਨਾਲਾ। ਅਗਲੀ ਫਸਲ ਹੈ ਚੂਕੜ। ਇਸ ਪਹਿਲਾ ਨਾਮ ਕਵਰਵੀਰ ਸਿੰਘ ਪੁੱਤਰ ਦਵਿੰਦਰ ਸਿੰਘ, ਪਿੰਡ ਕੁੰਡੀਆਂ, ਕਪੂਰਥਲਾ। ਅਜੀਤ ਕੁਮਾਰ ਪੁੱਤਰ ਇੰਦਰ ਸਿੰਘ, ਪਿੰਡ ਖਾਖੜਾ, ਅਬੋਹਰ, ਜ਼ਿਲ੍ਹਾ ਫਾਜ਼ਿਲਕਾ। ਹਰੀਅਨ ਪੁੱਤਰ ਦਲੀਪ ਕੁਮਾਰ, ਪਿੰਡ ਸੋਨੀਆ ਸਰਦਾਂ, ਅਬੋਹਰ, ਜ਼ਿਲ੍ਹਾ ਫਾਜ਼ਿਲਕਾ। ਅਗਲੀ ਫਸਲ ਹੈ ਡਰੈਗਨ ਫਰੂਟ। ਇਸ ਪਹਿਲਾ ਨਾਮ ਪ੍ਰਗਟ ਸਿੰਘ ਪੁੱਤਰ ਚਰਨ ਸਿੰਘ, ਪਿੰਡ ਮਰਗਿੰਦਪੁਰਾ, ਜ਼ਿਲ੍ਹਾ ਤਰਨਤਾਰਨ। ਜੀਤ ਸਿੰਘ ਧਾਲੀਵਾਲ ਪੁੱਤਰ ਜਗਤਾਰ ਸਿੰਘ, ਪਿੰਡ ਕੁੰਡੀਵਾਲ, ਜ਼ਿਲ੍ਹਾ ਬਟਾਲਾ।
ਅਗਲੀ ਫਸਲ। ਦੂਜਾ ਨਾਮ ਮੁਖਤਿਆਰ ਸਿੰਘ ਪੁੱਤਰ ਚੰਚਲ ਸਿੰਘ, ਪਿੰਡ ਨਾਗੋਕੇ, ਜ਼ਿਲ੍ਹਾ ਤਰਨਤਾਰਨ। ਅਗਲੀ ਫਸਲ ਔਲਾ। ਇਹ 'ਚ ਪਹਿਲਾ ਨਾਮ ਕੁਲਵੀਰ ਸਿੰਘ ਪੁੱਤਰ ਨਛੱਤਰ ਸਿੰਘ, ਪਿੰਡ ਧਰਮਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ, ਪਿੰਡ ਬਿਰਦਵਾਲ, ਜ਼ਿਲ੍ਹਾ ਪਟਿਆਲਾ। ਜੈਵੀਰ ਜਾਖੜ ਪੁੱਤਰ ਅਜੇਵੀਰ ਜਾਖੜ, ਪਿੰਡ ਪੰਜਕੁਰਸੀ, ਅਬੋਹਰ, ਜ਼ਿਲ੍ਹਾ ਫਾਜ਼ਿਲਕਾ। ਪਹਿਲਾ ਨਾਮ ਪਰਵਿੰਦਰ ਕੁਮਾਰ ਪੁੱਤਰ ਕਸ਼ਮੀਰ ਚੰਦ, ਪਿੰਡ ਘੁੱਟਿਆਂ ਵਾਲਾ, ਜ਼ਿਲ੍ਹਾ ਫਾਜ਼ਿਲਕਾ। ਗੇਂਦਾ। ਇਸ ਪਹਿਲਾ ਨਾਮ ਅਮਰਜੀਤ ਸਿੰਘ ਪੁੱਤਰ ਬਲਬੀਰ ਸਿੰਘ, ਪਿੰਡ ਬਿਰੜਵਾਲ, ਜ਼ਿਲ੍ਹਾ ਪਟਿਆਲਾ। ਇੱਕ ਅਸੀਂ ਨਾਮ ਸਾਡੇ ਅਹ, ਕਿਸਾਨ ਸਰਦਾਰ ਹਰਚੰਦ ਸਿੰਘ, ਪਿੰਡ ਬਾਘਾ ਕਲੋਨੀ, ਫਤਿਹਗੜ੍ਹ ਸਾਹਿਬ। ਇਹ ਮੰਡੀ ਬੋਰਡ ਵਿੱਚੋਂ ਸੀਨੀਅਰ ਅਸਿਸਟੈਂਟ ਰਿਟਾਇਰ ਹੋਏ ਆ। ਇਹਨਾਂ ਹੁਣ ਅਸੀਂ ਜਿਹੜੇ ਸਾਡੇ ਵੱਖ ਵੱਖ ਸਟਾਲ, ਉਹਨਾਂ ਦੀ ਜਿਹੜੇ ਕੰਪੀਟੀਸ਼ਨ ਹੋਇਆ, ਉਹਨਾਂ ਨੂੰ ਜੇਤੂ ਨੂੰ ਨਾਮ ਦਿਆਂਗੇ। ਪਹਿਲਾ ਨਾਮ ਮੈਸਰ ਅਸਕੌਟ ਕੁਬੋਟਾ ਇੰਪਲੀਮੈਂਟਸ, ਉਹਦੇ ਵਿੱਚ ਜਿਹੜਾ ਮੈਸ਼ੀਓ ਗੈਸ ਗੈਸਪਾਟੋ, ਇਹਨਾਂ ਦਾ ਪਹਿਲਾ ਨਾਮ। ਇਸ ਤਰ੍ਹਾਂ electric motors, engine and pumping set, tool and sprayer the category ਦੇ ਵਿੱਚ ਪਹਿਲਾ ਨਾਮ ਹਰਨੂਰ ਇੰਜੀਨੀਅਰਿੰਗ ਵਰਕਸ, ਮੋਗੇ ਵਾਲੇ। ਅਗਲੀ ਕੈਟਾਗਰੀ ਹੈ ਸਾਡੀ water saving tools and machine ਦੇ ਵਿੱਚ, ਇਹ ਜੈਨ ਇਰੀਗੇਸ਼ਨ ਸਿਸਟਮ ਲਿਮਟਿਡ, ਚੰਡੀਗੜ੍ਹ ਦੇ। ਇਹ ਨਟਰਾਜ ਆਟਾ ਚੱਕੀ, ਦੁੱਗਰੀ ਰੋਡ, ਲੁਧਿਆਣੇ ਵਾਲੇ। ਦੇ ਵਿੱਚ ਚੱਪਲ ਫਰਟੀਲਾਈਜ਼ਰ ਐਂਡ ਕੈਮੀਕਲ, ਲੁਧਿਆਣਾ। ਫਰਟੀਲਾਈਜ਼ਰ ਕੈਟਾਗਰੀ ਸਾਡੇ ਵੱਖ ਵੱਖ ਡਿਪਾਰਟਮੈਂਟ ਵਿਭਾਗ ਆ, ਉਹਨਾਂ ਦੀਆਂ ਪ੍ਰਦਰਸ਼ਨੀਆਂ ਦੇਖੀਆਂ ਹੋਣਗੀਆਂ, ਫੀਲਡ ਡੈਮੋਨਸਟ੍ਰੇਸ਼ਨ। ਸੋ ਉਹਨਾਂ ਦੇ ਵਿੱਚ ਸਾਡਾ ਫੀਲਡ ਡੈਮੋਨਸਟ੍ਰੇਸ਼ਨ ਦੇ ਵਿੱਚ ਪਹਿਲਾ ਨਾਮ Department of Processing and ਇੰਜੀਨੀਅਰਿੰਗ। ਉਹਨਾਂ ਲਾਇਸੈਂਸ ਸੰਸਥਾ 'ਚ ਸਾਡੇ ਦੋ ਨਾਮ ਅੱਗੇ ਆਏ, ਇੱਕ ਐਫ ਐਸ ਸੀ ਫਾਜ਼ਿਲਕਾ ਦਾ, ਇੱਕ ਤਰਨਤਾਰਨ ਦਾ। ਉਹ ਵੀ ਆਪਣਾ ਨਾਮ ਲੈ ਲਓ। ਐਫ ਐਸ ਸੀ ਫਾਜ਼ਿਲਕਾ, ਉਸ ਤੋਂ ਬਾਅਦ ਐਫ ਐਸ ਸੀ ਤਰਨਤਾਰਨ। ਇਸੇ ਤਰ੍ਹਾਂ ਸਾਡੇ ਜਿਹੜੇ ਸੈਲਫ ਹੈਲਪ ਗਰੁੱਪ ਜਾਂ ਐਂਟਰਪ੍ਰੈਨਿਓਰ ਆ, ਉਹਨਾਂ ਦੇ ਸਟਾਲ 'ਚ ਪਹਿਲਾ ਨਾਮ ਮਿਸਟਰ ਕੁਲਦੀਪ ਸਿੰਘ son of Jasvir Singh, Bandipur honey. Self help group ਦੇ ਵਿੱਚ ਪਹਿਲਾ ਨਾਮ ਬੰਦੀਪੁਰ ਹਨੀ ਵਾਲੇ ਮਿਸਟਰ ਕੁਲਦੀਪ ਸਿੰਘ। ਦੂਜਾ ਨਾਮ ਹੈਗਾ Miss Shero Rani, daughter of Missus Satpal, Simran Ajit Self Help Group. ਸੋ ਇਹ ਸੀ ਸਾਡੇ ਵੱਖ-ਵੱਖ ਨਾਮ। ਦਸਤਾਰ ਨੂੰ ਜਿੱਦਾਂ ਕਿ ਤੁਸੀਂ ਸਾਡੇ ਵੱਖ-ਵੱਖ ਸਿੰਗਰ ਜਿਹੜੇ ਤੁਹਾਡਾ ਮਨੋਰੰਜਨ ਕਰ ਰਹੇ ਆ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਾਡੇ ਚੇਅਰਮੈਨ ਜੈਨਕੋ ਨਵਜੋਤ ਸਿੰਘ ਮੰਡੇਰ ਐਂਡ ਗਰੁੱਪ ਸਾਹਿਬ, ਉਹਨਾਂ ਨੂੰ। ਸਰਦਾਰ ਨਵਜੋਤ ਸਿੰਘ ਮੰਡੇਰ ਉਹਨਾਂ ਦੇ ਬੇਨਤੀ ਕਰਾ ਜਾਣ, ਆਪਾਂ ਇੱਕ ਗਰੁੱਪ ਫੋਟੋ ਕਰਾਉਣਾ। ਜਿੰਨੇ ਵੀ ਸਾਡੇ ਉਹਨਾਂ ਨੂੰ ਆਪਾਂ ਅੱਜ ਨਾਂ ਦਿੱਤੇ ਆ ਵੱਖ-ਵੱਖ ਸਟਾਲਾਂ ਦੇ, ਜਿੰਨੇ ਵੀ ਨਾਮ ਜੇਤੂ ਆ, ਉਹ ਅੱਗੇ ਪੌੜੀਆਂ ਦੇ ਲਾਗੇ ਆ ਜਾਣ, ਤਾਂ ਜੋ ਆਪਾਂ ਇੱਕ ਗਰੁੱਪ ਫੋਟੋ ਜਿਹੜੀ ਆ ਉਹ ਲੈ ਸਕੀਏ।
ਸੋ ਬਹੁਤ।